ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਠੀਕ ਹੋ? ਕਿੱਦਾਂ ਵੀ ਠੀਕ ਹੈ? ਚੜ੍ਹਦੀ ਕਲਾ। ਕਿੱਦਾਂ ਸਰਪੰਚ ਜੀ? ਉਹ ਸਿਹਤਾਂ ਕਾਇਮ ਨੇ? ਚਲੋ ਵਧੀਆ। ਆਓ ਜੀ, ਆਓ।
ਆਓ ਜੀ, ਆਓ ਜੀ ਸੋਈ ਸਾਹਿਬ।
ਆਓ ਵੀ, ਆ ਜਾਓ, ਆ ਜਾਓ। ਕਿੱਥੇ ਨੇ ਆਪਣੇ ਉਹ ਐਕਸੀਅਨ ਸਾਹਿਬ?
ਨਹੀਂ, ਇੱਥੇ ਲਾ ਦੋ, ਇੱਥੇ ਲਾ।
ਕਿੰਨੇ ਪੈਸੇ ਦਿੱਤੇ?
ਸਰ ਤਰਤਾਲੀ ਲੱਖ, ਤਰਤਾਲੀ ਪੁਆਇੰਟ ਤਰਤਾਲੀ।
ਇਹ ਤਾਂ ਪਹਿਲਾਂ ਬੜੇ ਲੈ ਗਏ, ਇੰਨੇ ਦੇ ਦਿੱਤੇ ਇਹਨਾਂ ਨੂੰ।
ਇਹਨਾਂ ਦੀ ਸਰ ਫੈਂਸਿੰਗ ਇਹਨਾਂ ਦੀ ਸਾਰੀ ਚਾਰ ਦੀਵਾਰੀ ਜ਼ਿਆਦਾ ਕਰਾਈ, ਤਿੰਨ ਏਕੜ ਦੀ ਗਰਾਊਂਡ ਹੈ ਸਰ ਇਹਨਾਂ ਦੀ।
ਉਹ ਸਰਪੰਚ ਜੀ, ਪੰਤਾਲੀ ਲੱਖ ਰੁਪਇਆ ਦੇ। ਹੁਣ ਆਪਣੀ ਮਰਜ਼ੀ ਨਾਲ ਕੋਲ ਖਲੋ ਕੇ ਜਿੱਦਾਂ ਮਰਜ਼ੀ ਬਣਾਓ, ਪਰ ਕੋਲ ਖਲੋ ਕੇ ਕੰਮ ਕਰਾਓ। ਬਿਲਕੁਲ ਜੀ। ਕੋਈ ਲਾਂਭਾ ਨਾ ਆਵੇ, ਮੁੜ ਕੇ ਨਾ ਕਹੋ ਪੈਸੇ ਆਏ ਜੀ ਖਰਾਬ ਹੋ ਗਏ। ਸਮਝੇ ਕਿ ਨਹੀਂ? ਪੈਸੇ ਮਸਾਂ ਮਿਲਦੇ ਜੇ। ਜਿੱਦਾਂ ਮੈਂ ਪੈਸੇ ਲਿਆਉਣਾ ਉੱਥੋਂ, ਬੇਨਤੀ ਕਰਨ ਨੂੰ ਮੁੱਖ ਮੰਤਰੀ ਚੰਗਾ ਮੇਰੀ ਬੇਨਤੀ ਮੰਨਦਾ। ਇਹ ਤਾਂ ਬੜੇ ਔਖੇ ਜੇ ਸਰਕਾਰੀ ਪੈਸੇ ਲੈਣੇ।
ਆਓ ਚੇਅਰਮੈਨ ਸਾਹਿਬ,
ਆਜੋ, ਆਜੋ ਮਹਾਰਾਜ।
ਆਓ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ।
ਜੀ, ਅੱਜ ਅਸੀਂ ਕਰੀਬ
ਆਜੋ ਆਜੋ।
ਅੱਠ ਸਟੇਡੀਅਮ ਜਿਹੜੇ ਆ, ਸਾਨੂੰ ਟੋਟਲ ਮੁੱਖ ਮੰਤਰੀ ਸਾਹਿਬ ਨੇ ਪੈਂਤੀ ਸਟੇਡੀਅਮ ਦਿੱਤੇ ਆ ਸਾਡੇ ਵਿਧਾਨ ਸਭਾ ਹਲਕਾ ਅਜਨਾਲੇ ਲਈ। ਤੇ ਅੱਜ ਅਸੀਂ ਅੱਠ ਪਿੰਡਾਂ ਦੇ ਵਿੱਚ ਜਿਹੜਾ ਨੀਂਹ ਪੱਥਰ ਰੱਖਦੇ ਹਾਂ। ਇਸ ਵੇਲੇ ਆਪਾਂ ਚਮਿਆਰੀ ਪਿੰਡ ਦੇ ਵਿੱਚ ਹੈ ਔਰ ਅਸੀਂ ਚਮਿਆਰੀ ਨੂੰ ਕਰੀਬ ਤਰਤਾਲੀ ਲੱਖ ਰੁਪਈਆ ਜਿਹੜਾ ਉਹ ਦਿੱਤਾ। ਸਾਡੀ ਕੋਸ਼ਿਸ਼ ਹੈ ਕਿ ਅਜਨਾਲੇ ਦੇ ਵਿੱਚ ਮਤਲਬ ਜਿਹੜੇ ਸੌ ਦੇ ਕਰੀਬ ਸਾਡੇ ਸਟੇਡੀਅਮ ਬਣ ਜਾਣ। ਪਹਿਲੀ ਜਿਹੜੀ ਲਿਸਟ ਸਾਡੀ ਆਈ ਉਹ ਪੈਂਤੀ ਸੀਐਮ ਸਾਹਿਬ ਨੇ ਦੇ ਦਿੱਤੇ ਆ, ਦੂਜੇ ਵੀ ਕਹਿੰਦੇ ਤੁਹਾਨੂੰ ਸਾਲ ਚੜ੍ਹਦੇ ਆਈ ਉਹ ਵੀ ਦੇ ਦਾਂਗੇ। ਸੋ ਇਹ ਸਾਰੇ ਸਟੇਡੀਅਮ ਦਾ ਵਿੱਚ ਕੰਮ ਜਿਹੜਾ ਹੁਣੇ ਹੀ ਫੌਰੀ ਤੌਰ ਤੇ ਜਿਹੜਾ ਸ਼ੁਰੂ ਹੋ ਜਾਊਗਾ, ਕਿਉਂਕਿ ਸਭ ਦੇ ਪੈਸੇ ਆ ਗਏ ਆ, ਟੈਂਡਰ ਹੋ ਗਏ, ਸਭ ਕੁਝ ਹੋ ਗਿਆ। ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀਆਂ ਸੀਗੀਆਂ, ਜੇ ਅਸੀਂ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਖੇਡਦੇ ਕੁੱਦਦੇ ਸਾਨੂੰ ਨਜ਼ਰ ਆਉਣੇ ਚਾਹੀਦੇ ਆ। ਉਹਦੇ ਲਈ ਸਟੇਡੀਅਮ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਣਾਉਣੇ ਜ਼ਰੂਰੀ ਹੈ। ਸੋ ਉਹਦੇ ਤਹਿਤ ਅਸੀਂ ਇਹ ਸਟੇਡੀਅਮ ਜਿਹੜੇ ਬਣਾ ਰਹੇ ਹਾਂ। ਪੰਜਾਬ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਉਤਸ਼ਾਹਿਤ ਕਰਨਾ, ਉਹ ਸਾਡੀ ਪਹਿਲੀ ਜਿਹੜੀ ਡਿਊਟੀ ਆ, ਉਹਦੇ ਤੇ ਆਪਾਂ ਲੱਗੇ।
ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ
ਬਿਲਕੁਲ ਬਹੁਤ ਜ਼ਿਆਦਾ ਇਹ ਸਹਾਈ ਹੋਣਗੇ, ਕਿਉਂਕਿ ਦੇਖੋ ਜਿਹੜਾ ਯੂਥ ਹੈ ਸਾਡਾ, ਜਿਹੜੀ ਇਹ ਉਮਰ ਹੁੰਦੀ ਆ ਜਦੋਂ ਆਪਾਂ ਅਠਾਰਾਂ ਸਾਲ ਤੋਂ ਲੈ ਕੇ ਕਰੀਬ ਸਤਾਈ ਅਠਾਈ ਸਾਲ ਤੱਕ, ਦਸ ਸਾਲ ਜਿਹੜੀ ਆ, ਇਸ ਉਮਰੇ ਬੰਦੇ ਨੂੰ ਜਿਹੜੇ ਪਾਸੇ ਮਰਜ਼ੀ ਲਾ ਲਓ, ਤੇ ਜੇ ਇਸ ਉਮਰ ਦੇ ਵਿੱਚ ਬੰਦਾ ਖੇਡਾਂ ਵਾਲੇ ਪਾਸੇ ਲੱਗ ਜਾਂਦਾ ਤੇ ਉਹਦੀ ਸੋਚ ਵੀ ਚੰਗੀ ਹੋ ਜਾਂਦੀ, ਉਹਦਾ ਸਰੀਰ ਵੀ ਚੰਗਾ ਹੋ ਜਾਂਦਾ ਤੇ ਉਹ ਕਿਤੇ ਨਾ ਕਿਤੇ ਵਧੀਆ ਥਾਂ ਤੇ ਸੈੱਟ ਵੀ ਹੋ ਜਾਂਦਾ। ਇਸ ਕਰਕੇ ਬੰਦਾ ਜਿਹੜਾ ਨਸ਼ਿਆਂ ਵੱਲ ਨਹੀਂ ਜਾਂਦਾ, ਨਸ਼ਿਆਂ ਤੋਂ ਬਚਾਉਣ ਦਾ ਇੱਕ ਮੁਹੱਈਆ ਇੱਕ ਸਾਧਨ ਆ ਕਿ ਆਪਾਂ ਨੌਜਵਾਨਾਂ ਨੂੰ ਜਿਹੜੇ ਉਹ ਸਟੇਡੀਅਮ ਬਣਾ ਕੇ ਦਈਏ, ਉਹ ਸੀਐਮ ਸਾਹਿਬ ਬਣਾ ਕੇ ਦੇ ਰਹੇ।
ਕੀ ਅਪੀਲ ਕਰੋਗੇ ਨੌਜਵਾਨਾਂ ਨੂੰ?
ਨਹੀਂ ਨਹੀਂ ਨੌਜਵਾਨਾਂ ਨੂੰ ਅਪੀਲ ਇਹ ਹੈ ਕਿ ਵੱਧ ਤੋਂ ਵੱਧ ਖੇਡੋ, ਆਪਾਂ ਨਸ਼ਿਆਂ ਤੋਂ ਦੂਰ ਰਹਿਣਾ, ਆਪਾਂ ਪੜ੍ਹਾਈ ਤੇ ਕੇਂਦਰਿਤ ਕਰਨਾ। ਅੱਜ ਦਾ ਯੁੱਗ ਜਿਹੜਾ ਪੜ੍ਹਾਈ ਦਾ ਮੁੱਲ ਹੈ। ਅੱਜ ਦੇ ਯੁੱਗ ਵਿੱਚ ਚੰਗੀ ਸਿਹਤ ਚਾਹੀਦੀ ਹੈ, ਉਹਦੇ ਲਈ ਖੇਡਾਂ ਅਸੀਂ ਸਟੇਡੀਅਮ ਬਣਾ ਕੇ ਦੇ ਰਹੇ ਹਾਂ, ਹਰ ਤਰ੍ਹਾਂ ਦੀ ਸਹੂਲਤ ਦੇ ਰਹੇ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਖੇਡਾਂ ਵਾਲੇ ਪਾਸੇ ਉਤਸ਼ਾਹਤ ਹੋ। ਜੇ ਹੋਰ ਵੀ ਕੋਈ ਚੀਜ਼ ਚਾਹੀਦੀ ਹੋਊਗੀ ਸਰਕਾਰ ਵੱਲੋਂ ਤਾਂ ਉਹ ਵੀ ਆਪਾਂ ਕਰਕੇ ਦੇਵਾਂਗੇ, ਪਰ ਨੌਜਵਾਨ ਆਪ ਜਿਹੜੇ ਆ ਉਹ ਚੰਗੇ ਢੰਗ ਦੇ ਨਾਲ ਖੇਡਾਂ ਵੱਲ ਜਿਹੜਾ ਉਹ ਆਕਰਸ਼ਿਤ ਹੋਣ, ਇਹ ਬੇਨਤੀ ਕਰ।
ਇਹ ਤਾਂ ਜੀ ਪੰਜਾਬੀ ਯੂਨੀਵਰਸਿਟੀ ਦਾ ਪੰਗਾ ਪਿਆ ਤਾਂ ਪੰਜਾਬ ਸਰਕਾਰ ਦਾ ਕੀ ਰੋਲ ਹੈਗਾ ਇਹਦੇ ਵਿੱਚ?
ਨਹੀਂ ਨਹੀਂ ਅਸੀਂ ਨਾਲ ਆ ਬਿਲਕੁਲ। ਪੰਜਾਬੀ ਯੂਨੀਵਰਸਿਟੀ ਸਾਡੀ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਸਾਡਾ ਸਰਮਾਇਆ, ਸਾਡੇ ਧਰਤੀ ਦੇ ਉੱਤੇ ਬਣੀ ਯੂਨੀਵਰਸਿਟੀ ਹੈ। ਐਕਚੁਅਲੀ ਕੀ ਹੋਇਆ ਕਿ ਜਦੋਂ ਪੰਜਾਬੀ ਸੂਬਾ ਬਣਿਆ, ਉਸ ਸਮੇਂ ਕਾਂਗਰਸ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ। ਸਾਨੂੰ ਕਹਿ ਕੇ ਕਿ ਤੁਹਾਨੂੰ ਚੰਡੀਗੜ੍ਹ ਦੇ ਦਾਂਗੇ, ਕੁਝ ਸਮੇਂ ਲਈ ਸਾਂਝੀ ਰਾਜਧਾਨੀ ਕਰ ਲਓ, ਉਹ ਦਿੱਤੀ ਨਹੀਂ। ਉਹਦੇ ਕਰਕੇ ਅੱਜ ਚੰਡੀਗੜ੍ਹ ਦੇ ਵਿੱਚ ਇਦਾਂ ਦੇ ਇਸ਼ੂ ਜਿਹੜੇ ਆ ਉਹ ਬਾਰ-ਬਾਰ ਕੇਂਦਰ ਸਰਕਾਰ ਬੀਜੇਪੀ ਜਿਹੜੀ ਆ ਕਰ ਰਹੀ ਆ। ਔਰ ਬੀਜੇਪੀ ਨੇ ਪਹਿਲਾਂ ਵੀ ਇੱਕ ਵਾਰ ਮੁਗਲਾਂ ਦੇ ਜ਼ਮਾਨੇ ਦੇ ਵਿੱਚ, ਬੀਜੇਪੀ ਨਹੀਂ ਮੁਗਲਾਂ ਨੇ ਪਹਿਲਾਂ ਵੀ ਇੱਕ ਵਾਰ ਜਿਹੜਾ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸੇ ਨੀਤੀ ਦੇ ਉੱਤੇ ਹੁਣ ਬੀਜੇਪੀ ਚੱਲ ਰਹੀ ਹੈ। ਉਹ ਸਮਝਦੇ ਆ ਕਿ ਅਸੀਂ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰ ਲਈ, ਕਿਸਾਨ ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਲਈ, ਉਹਨਾਂ ਨੇ ਇਲੈਕਸ਼ਨਾਂ ਲੜ ਕੇ ਵੇਖ ਲਈ, ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ। ਉਹ ਚਾਹੁੰਦੇ ਆ ਕਿ ਅਸੀਂ ਜਿਹੜਾ ਪੰਜਾਬ ਦਾ ਐਜੂਕੇਸ਼ਨ ਸਿਸਟਮ ਜਿਹੜਾ ਇਹਨੂੰ ਰੱਦ ਕਰਕੇ ਤੇ ਆਰਐਸਐਸ ਦਾ ਜਿਹੜਾ ਸਿਸਟਮ ਹੈ ਉਹਨੂੰ ਲਾਗੂ ਕਰੀਏ। ਇਸ ਕਰਕੇ ਅਸੀਂ ਮਤਲਬ ਜਿਹੜਾ ਬਿਲਕੁਲ ਜਿਹੜੇ ਉੱਥੇ ਸਟੂਡੈਂਟ ਬੈਠੇ ਸਟਰਗਲ ਕਰ ਰਹੇ ਉਹਨਾਂ ਦੇ ਨਾਲ ਆ। ਮੈਂ ਆਪ ਵੀ ਗਿਆ ਸੀਗਾ ਉਹਨਾਂ ਦੇ ਧਰਨੇ ਦੇ ਵਿੱਚ, ਉਹਨਾਂ ਦੇ ਨਾਲ ਆ। ਔਰ ਯੂਨੀਵਰਸਿਟੀ ਦਾ ਅਸੀਂ ਵਾਲ ਨਹੀਂ ਵਿੰਗਾ ਹੁੰਦੇ ਕਿ ਭਾਵੇਂ ਜੋ ਮਰਜ਼ੀ ਹੋਵੇ।
ਇੱਕ IT cell ਦਾ ਪ੍ਰਧਾਨ ਚੁੱਕਿਆ IT cell ਦਾ, ਉਹ ਤਾਂ ਕੀ ਮਸਲਾ ਹੈ? ਕਹਿੰਦੇ ਧੱਕਾ ਕਰ ਰਹੀ ਪੁਲਿਸ।
ਜਿਹੜਾ ਅੱਜ ਮੈਂ ਵੀ ਪੜ੍ਹ ਰਿਹਾ ਸੀਗਾ IT cell ਦਾ ਕੁਛ ਅਕਾਲੀ ਦਲ ਦਾ ਸ਼ਾਇਦ ਕੋਈ ਉਹਨਾਂ ਨੇ ਚੁੱਕਿਆ ਬੰਦਾ। ਮੇਰਾ ਖਿਆਲ ਇਲੈਕਸ਼ਨ ਦੇ ਦਰਮਿਆਨ ਜੋ ਮੈਂ ਸੁਣ ਰਿਹਾ ਸੀਗਾ, ਉਹਨਾਂ ਦੀ ਕੋਈ ਪੁਲਿਸ ਦੇ ਨਾਲ ਮਤਲਬ ਜਿਹੜੀ ਆ ਉਹ ਕੋਈ ਹੋਈ ਇਦਾਂ ਦਾ ਝਗੜਾ ਹੋਇਆ, ਤੂੰ ਤੂੰ ਮੈਂ ਮੈਂ ਹੋਇਆ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਵੇਖੋ, ਜਦੋਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲਓਗੇ ਤੇ ਕਾਨੂੰਨ ਤੇ ਸਾਰੇ ਤੇ ਗਲਤ ਗੱਲ ਹੈ ਨਾ ਕਿ ਬੰਦਾ ਡਿਊਟੀ ਤੇ ਹੈ ਤੇ ਤੁਸੀਂ ਉਹਨੂੰ ਪਰੇਸ਼ਾਨ ਕਰ ਰਹੇ ਹੋ। ਇਸ ਕਰਕੇ ਜੇ ਉਹਨਾਂ ਨੂੰ ਚੁੱਕਿਆ ਗਿਆ ਤੇ ਬਿਨਾਂ ਕਿਸੇ ਕਾਰਨ ਤੋਂ ਉਹਦੀ ਚੁੱਕਿਆ ਗਿਆ ਹੋਊਗਾ, ਧੱਕੇ ਵਾਲੀ ਕੋਈ ਗੱਲ ਨਹੀਂ। ਜਿਹੜਾ ਬੰਦਾ ਗਲਤੀ ਕਰਦਾ ਉਹਦੇ ਖਿਲਾਫ ਹੀ ਕਾਰਵਾਈ ਹੁੰਦੀ, ਦੂਜੇ ਬੰਦੇ ਦੇ ਖਿਲਾਫ ਕੋਈ ਨਹੀਂ। ਸਾਰੀ ਦੁਨੀਆ ਤੇ ਤੁਰੀ ਫਿਰਦੀ ਹੈ, ਪਰ ਜੇ ਕੋਈ ਬੰਦਾ ਗਲਤੀ ਕਰੂ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ, ਕਿਉਂ ਨਹੀਂ ਹੋਊਗੀ? ਹਾਂ।